ਇੱਧਰ ਆਪਾਂ ਧਰੀ ਕੜ੍ਹੀ। ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਗਰਮੀ ਬਹੁਤ ਜ਼ਿਆਦਾ ਹੋ ਗਈ ਆ ਤੇ ਆਪਾਂ ਇੱਧਰ ਅੱਜ ਧਰੀ ਆ ਕੜ੍ਹੀ। ਕਾਫੀ ਦਿਨਾਂ, ਮਤਲਬ ਡੇਢ ਮਹੀਨੇ ਬਾਅਦ ਧਰੀ ਹੈਗੀ ਆਪਾਂ, ਤੇ ਦੇਖਦੇ ਆ ਕਿੱਦਾਂ ਬਣਦੀ ਅੱਜ ਟੇਸਟ। ਸਿੰਪਲ ਬਣਾਉਣੇ ਬਿਲਕੁਲ ਬੇਸਣ ਵਾਲੇ। ਤੇ ਲਓ ਜੀ, ਇੱਥੇ ਆਪਾਂ ਜਿਹੜੇ ਪਕੌੜੇ ਆ, ਵੇਸਣ ਵਾਲੇ ਪਕੌੜੇ ਅੱਜ ਕੱਢਣ ਲੱਗੇ ਸੀ। ਅਦਰਵਾਈਜ਼ ਆਪਾਂ ਨਾ ਹਮੇਸ਼ਾ ਹੀ ਨਾ ਕੜ੍ਹੀ ਦੇ ਵਿੱਚ ਜਿਹੜੇ ਪਕੌੜੇ ਪਾਉਂਦੇ ਹੁੰਦੇ ਆ, ਉਹ ਆਪਾਂ ਪਾਉਂਦੇ ਹੁੰਦੇ ਆ ਪਿਆਜ਼ ਤੇ ਆਲੂਆਂ ਦੇ ਬਣਾ ਕੇ। ਬਟ ਅੱਜ ਆਪਾਂ ਮੈਂ ਸੋਚਿਆ ਨਾ ਇਕੱਲੇ ਵੇਸਣ ਵਾਲੇ ਪਾ ਕੇ ਦੇਖਣੇ ਆ, ਤੇ ਵੇਸਣ ਵਾਲੇ ਬੜੇ ਵਧੀਆ ਬਣੇ ਸੀ ਤੇ ਟੇਸਟੀ ਵੀ ਬਣੇ ਸੀ। ਬਾਕੀ ਜਿਹੜੇ ਵੇਸਣ ਦੇ ਜਦੋਂ ਬਣਾਉਂਦੇ ਆ ਨਾ, ਉਹ ਥੋੜ੍ਹੇ ਚੀੜੇ ਟਾਈਪ ਜਿਹੇ ਬਣਦੇ, ਤੇ ਬਟ ਜਦੋਂ ਕੜ੍ਹੀ ਦੇ ਵਿੱਚ ਜਾਂਦੇ ਆ ਨਾ, ਛੋਟਾ ਜਿਹਾ ਤੁਸੀਂ ਪਕੌੜੇ ਬਣਾਏ ਹੁੰਦੇ ਛੋਟੇ ਛੋਟੇ ਸਮੋਲ ਸਾਈਜ਼ ਦੇ, ਤੇ ਉਹ ਕੜ੍ਹੀ ਦੇ ਵਿੱਚ ਜਦੋਂ ਆਪਾਂ ਪਾ ਕੇ ਰੱਖ ਦਿੰਦੇ ਤਾਂ ਉਹ ਕੜ੍ਹੀ ਦੇ ਵਿੱਚ ਸਾਈਜ਼ ਉਹਨਾਂ ਦਾ ਬਿਗ ਹੋ ਜਾਂਦਾ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਜਿਨ੍ਹਾਂ ਨੇ ਨਹੀਂ ਕਦੇ ਇਕੱਲੇ ਵੇਸਣ ਦੇ ਟਰਾਈ ਕੀਤੇ ਤਾਂ ਕੜ੍ਹੀ ਵਾਸਤੇ ਜ਼ਰੂਰ ਟਰਾਈ ਕਰੋ, ਬਹੁਤ ਵਧੀਆ ਬਣੀ ਸੀ ਕੜ੍ਹੀ। ਬਾਕੀ ਮੈਂ ਚੰਗੀ ਤਰ੍ਹਾਂ ਡਿਟੇਲਿੰਗ ਦੇ ਵਿੱਚ ਨਹੀਂ ਦਿਖਾ ਸਕੀ ਤੁਹਾਨੂੰ ਅੱਜ ਜਿਹੜੀ ਮਤਲਬ ਕੜ੍ਹੀ ਦੀ ਰੈਸਪੀ ਵਗੈਰਾ ਜਿੱਦਾਂ ਬਣਾਈ ਹੈ ਕੜ੍ਹੀ, ਡਿਟੇਲ ਦੇ ਵਿੱਚ ਨਹੀਂ ਮੈਂ ਦੱਸ ਸਕੀ ਕਿਉਂਕਿ ਮੈਂ ਕਾਹਲੀ ਕਾਹਲੀ ਦੇ ਵਿੱਚ ਬਣਾਈ ਸੀ ਕੜ੍ਹੀ। ਮੈਂ ਪਹਿਲਾਂ ਹੀ ਧਰ ਗਈ ਸੀ, 3 ਘੰਟੇ ਕੜ੍ਹੀ ਮੇਰੀ ਇੰਡਕਸ਼ਨ 'ਤੇ ਰਿੱਝ ਗਈ। ਤੇ ਫਿਰ ਮੈਂ ਇੱਧਰ ਪਕੌੜੇ, ਮੈਂ ਕਿਹਾ ਚੱਲ ਪਕੌੜੇ ਹੀ ਪਾਵਾਂਗੇ ਕਿਉਂਕਿ ਤੁਹਾਨੂੰ ਪਤਾ ਹੀ ਜਦ ਦੇ ਪਾਪਾ ਤੜਕੇ ਵਾਲੀ ਨਹੀਂ ਖਾਂਦੇ ਕਿ ਪਕੌੜਿਆਂ ਵਾਲੀ ਖਾਂਦੇ ਆ, ਫਿਰ ਆਪਾਂ ਉਸ ਅਕੋਰਡਿੰਗ ਹੀ ਬਣਾਉਂਦੇ ਹੁੰਦੇ ਚੀਜ਼, ਹੈ ਨਾ। ਤੇ ਲਓ ਜੀ, ਇੱਥੇ ਬਾਕੀ ਇਹ ਵਲੌਗ ਆ ਨਾ ਜਿਹੜਾ, ਇਹ ਮੇਰਾ ਪਰਸੋਂ ਦਾ ਵਲੌਗ ਆ। ਮੈਂ ਕੱਲ੍ਹ ਮੇਰੇ ਤੋਂ ਐਡਿਟ ਨਹੀਂ ਕੀਤਾ ਗਿਆ, ਇਸ ਕਰਕੇ ਕੱਲ੍ਹ ਤੁਹਾਨੂੰ ਇਹ ਨਹੀਂ ਮਿਲਿਆ ਹੈਗਾ। ਇਹ ਪਰਸੋਂ ਦਾ ਵਲੌਗ ਆ ਤੇ ਕੱਲ੍ਹ ਤਾਂ ਮੈਂ ਸ਼ੂਟ ਹੀ ਨਹੀਂ ਕਰਿਆ ਸੀਗਾ। ਤੇ ਨਾ ਬਸ ਉਹੀ ਗੱਲ ਨਾ, ਹੁਣ ਸ਼ੂਟ ਨਹੀਂ ਕੀਤਾ ਜਾਂਦਾ ਕਿਉਂਕਿ ਤੁਹਾਡੇ ਸਾਹਮਣੇ ਖਬਰਾਂ ਤੇ ਬਹੁਤ ਮਹਿਸੂਸ ਹੁੰਦਾ, ਹੜ੍ਹਾਂ ਨੇ ਤਾਂ ਬਹੁਤ ਜ਼ਿਆਦਾ ਨੁਕਸਾਨ ਕੀਤਾ ਆ। ਮੈਂ ਤਾਂ ਕੱਲ੍ਹ ਦੇਖੀਆਂ ਸੀਗੀਆਂ ਡੇਰਾ ਬਾਬਾ ਨਾਨਕ ਦੀਆਂ ਵੀਡੀਓ, ਹੈ ਨਾ, ਉੱਧਰ ਦੀਆਂ ਸੀਗੀਆਂ ਨਿਊਜ਼, ਉੱਧਰ ਦੀਆਂ ਸੁਣੀਆਂ ਤੇ ਇੰਨਾ ਇੰਨਾ ਫੁੱਟ ਪਾਣੀ। ਤੇ ਅੱਜ ਮੈਂ ਪਠਾਨਕੋਟ ਦੀਆਂ ਸੁਣੀ ਜਾਂਦੀ ਸੀ ਤੇ ਉੱਧਰ ਕਾਫੀ ਏਰੀਆ, ਇੱਧਰ ਫਾਜ਼ਿਲਕਾ ਵਾਲੇ ਪਾਸੇ ਵੀ ਪਾਣੀ ਆਇਆ ਹੋਇਆ ਤੇ ਕਈ ਜਗ੍ਹਾ 'ਤੇ ਇੰਨਾ ਡੂੰਘਾ ਪਾਣੀ, ਘਰਾਂ ਦੇ ਘਰ ਬਿਲਕੁਲ ਡੁੱਬ ਗਏ ਤੇ ਕਈ ਵਿੱਚ ਹੀ ਪਾਣੀ ਦੇ, ਮਤਲਬ ਜਿਨ੍ਹਾਂ ਦੀ ਇੰਨੀ ਪੁਰਾਣੇ ਹੁੰਦੇ ਹੈ ਨਾ, ਉਹ ਵੀ ਇੱਦਾਂ ਡਿੱਗ ਜਾਂਦੇ ਨੇ ਹੈ ਨਾ ਪਾਣੀ ਦੇ ਵਿੱਚ, ਜਾਂ ਨੀਹਾਂ 'ਚ ਪਾਣੀ ਪੈ ਜਾਂਦਾ, ਜਿਹੜੇ ਪੱਥਰ ਹੁੰਦਾ ਜਾਂ ਉਹ ਧੱਸ ਜਾਂਦਾ ਥੱਲੇ ਨੂੰ ਹੈ ਨਾ। ਤੇ ਬੜੇ ਹੀ ਮਤਲਬ ਨਿਊਜ਼ ਸੁਬਾਹ ਦੀ ਦੇਖੀ ਜਾਂਦੀ ਸੀ। ਹੁਣ ਮੈਂ ਸਵੇਰ ਹੁਣ ਇਹ ਤੋਂ ਪਹਿਲਾਂ ਨਿਊਜ਼ ਦੇਖ ਕੇ ਹਟੀ ਹਾਂ ਪਠਾਨਕੋਟ ਦੀ, ਤੇ ਉਹਦੇ ਵਿੱਚ ਨਾ ਮੁੰਡੇ ਦਾ ਵਿਆਹ ਧਰਿਆ ਹੋਇਆ ਸੀ, 3 ਤਰੀਕ ਦਾ ਵਿਆਹ ਸੀ ਮੁੰਡੇ ਦਾ ਤੇ ਕੱਲ੍ਹ ਨੂੰ ਕੜਾਹੀ ਚੜ੍ਹਨੀ ਸੀ, ਮਤਲਬ ਹੈ ਨਾ ਜਿਵੇਂ ਕਹਿ ਦਿੰਦੇ ਆਪਾਂ 2-3 ਦਿਨ ਪਹਿਲਾਂ। ਤੇ ਉਹਨੂੰ ਕਹਿੰਦੇ ਉਹਨਾਂ ਦੇ ਘਰ ਵੀ ਇਹਨਾਂ ਨਾਲ ਪਾਣੀ ਆ ਗਿਆ, ਜਦ ਕਿ ਉਹਨਾਂ ਦੇ ਕਮਰੇ ਨੀਵੇਂ ਸੀਗੇ, ਵਿਹੜੇ ਦੇ ਨਾਲੋਂ ਦੋ ਕਮਰੇ ਨੀਵੇਂ ਸੀ ਤੇ ਕਮਰੇ ਨੂੰ ਵੀ ਨਾ ਗੇਟ ਲਾਇਆ ਹੋਇਆ ਸੀ। ਦੇਖ ਲਓ, ਪਾਣੀ ਦੇ ਵਹਾਅ ਨੇ ਗੇਟ ਨੂੰ ਵੀ ਤੋੜਤਾ ਉਹਨਾਂ ਦੇ। ਤੇ ਉਹਨਾਂ ਦਾ ਵਿਆਹ 'ਚ ਤੁਹਾਨੂੰ ਪਤਾ ਆਪਾਂ ਸੋਨਾ ਵੀ ਖਰੀਦਦੇ ਹਨਾ, ਤੇ ਸੋਨਾ ਸੀ। ਇੱਕ ਉਹਦੀ ਭੈਣ ਆਈ ਹੋਈ ਸੀ ਵੱਡੀ ਵਿਆਹ ਵੇਖਣ ਵਾਸਤੇ ਭਰਾ ਦਾ, ਉਹ ਵੀ ਅਕਸਰ ਦੇ ਸਮਾਨ ਲੈ ਕੇ ਆਈ ਸੀ ਸੋਨੇ ਦਾ, ਤੇ ਉਹਦਾ ਵੀ ਸੋਨਾ ਕਹਿੰਦੇ ਤੇ ਜਿਹੜਾ ਘਰੇ ਖਰੀਦਿਆ ਸੀ ਉਹਨਾਂ ਨੇ ਸਾਰਾ, ਮਤਲਬ ਸੋਨਾ ਵਗੈਰਾ ਜਿਹੜਾ ਪਤਾ ਹੀ ਨਹੀਂ ਲੱਗਾ, ਹੜ੍ਹਾਂ ਦੇ ਵਿੱਚ ਦੀ ਮਾਰ ਵਿੱਚ ਆ ਗਿਆ ਤੇ ਪਤਾ ਹੀ ਨਹੀਂ ਲੱਗਾ ਸੋਨੇ ਦਾ ਕਿੱਧਰ ਗਿਆ ਨਹੀਂ। ਤੇ ਉਹਨਾਂ ਨੇ ਡੱਬੇ ਜ਼ਰੂਰ ਵਿਖਾਏ, ਡੱਬੇ ਸਾਰੇ ਟੁੱਟਿਆ ਪਿਆ, ਜਿਵੇਂ ਸੈੱਟ ਦਾ ਆਪਣਾ ਡੱਬਾ ਹੁੰਦਾ ਵੱਡਾ, ਇਸ ਤਰ੍ਹਾਂ ਸੈੱਟ ਦਾ ਡੱਬਾ ਵਿਖਾਇਆ ਉੱਦਾਂ ਹੀ ਮਤਲਬ ਹਨਾ ਨਿਊਜ਼ ਵਾਲਿਆਂ ਨੂੰ। ਤੇ ਮੁੰਦਰੀ ਵਾਲੀ ਡੱਬੀ, ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਮੁੰਦਰੀ ਵਾਲੀ ਡੱਬੀ ਚੋਂ ਮੁੰਦਰੀ ਕਿਵੇਂ ਨਿਕਲ ਗਈ? ਬਾਕੀ ਰੱਬ ਜਾਣੇ। ਮੇਰੇ ਹਿਸਾਬ ਨਾਲ ਤਾਂ ਜੇ ਚੀਜ਼ ਹੜ੍ਹਾਂ ਦੀ ਨਾ ਰੁੜ ਜਾਣੀ ਸੀ ਜਾਂ ਤਾਂ ਚੀਜ਼ਾਂ ਨਿਕਲ ਗਈਆਂ, ਰੱਬ ਜਾਣੇ ਕੀ ਬਣਿਆ। ਪਰ ਨਿਊਜ਼ ਦੇ ਵਿੱਚ ਜਿੱਦਾਂ ਵੀ ਸੁਣਿਆ ਮੈਂ ਉੱਦਾਂ ਤੁਹਾਨੂੰ ਦੱਸਿਆ ਕਿ ਮਤਲਬ 3 ਤਰੀਕ ਦਾ ਵਿਆਹ, ਹੁਣ ਉਹ ਕੀ ਕਰਨਗੇ ਵਿਚਾਰੇ, ਹਨਾ, ਸੋਚਣ ਦੀ ਗੱਲ ਆ। ਸਾਰਾ ਉਹਨਾਂ ਨੇ ਕੱਲ੍ਹ ਅਜੇ ਸੌਦਾ ਪੱਤਾ ਲਿਆ ਕੇ ਰੱਖਿਆ ਸੀ, ਸਾਰਾ ਸੌਦਾ ਪੱਤਾ ਵੀ ਰੁੜ ਗਿਆ, ਬੋਰੀਆਂ ਦੀ ਬੋਰੀਆਂ। ਉਹ ਕਹਿੰਦੇ, ਮੈਂ ਤਾਂ ਨਿਊਜ਼ ਸੁਣੀ ਜਾਂਦੀ ਸੀ ਤੇ ਇੰਨਾ ਮਹਿਸੂਸ ਹੋਈ ਜਾਵੇ। ਤੇ ਕੱਲ੍ਹ ਮੈਂ ਡੇਰਾ ਬਾਬਾ ਨਾਨਕ ਦੀਆਂ ਵੀਡੀਓ ਦੇਖਿਆ, ਹਜੇ ਇੰਨੇ ਨਾ ਪਾਣੀ ਖੜਿਆ ਅਜੇ। ਤੇ ਕਈ ਪਾਸੇ ਤੇ ਇੱਧਰਲੇ, ਕੱਲ੍ਹ ਮੈਂ ਵੀਡੀਓ ਦੇਖਿਆ ਸੀ ਪਠਾਨਕੋਟ ਦੀ, ਉੱਧਰ ਤਾਂ ਨਿਕਲਿਆ ਕੱਲ੍ਹ ਪਾਣੀ ਤੇ ਇੰਨਾ ਇੰਨਾ ਪਾਣੀ ਸੀ ਨਾ, ਵੀਡੀਓ ਜਦ ਦੇਖਦੇ ਨਾ, ਉਹੀ ਗੱਲ ਨਾ, ਜਦ ਸਾਰਾ ਦਿਨ ਵੀਡੀਓ ਦੇਖੀ ਜਾਂਦੇ ਨਾ, ਦਿਮਾਗ 'ਚ ਮਤਲਬ ਉੱਦਾਂ ਦਾ ਹੋ ਜਾਂਦਾ। ਤੇ ਮੇਰਾ ਤਾਂ ਨਾ ਦੱਸਾਂ, ਮੈਂ ਤਾਂ ਕੰਮ ਵਗੈਰਾ ਕਰਕੇ ਤੇ ਜਦੋਂ ਫੋਨ ਲੈ ਕੇ ਬਹਿ ਜਾਂਦੀ, ਕੁਛ ਨਹੀਂ ਦੇਖਦੀ, ਵੀਡੀਓ ਦੇਖੀ ਜਾਂਦੀ, ਇੰਸਟਾਗ੍ਰਾਮ ਤੇ ਦੇਖ ਲਾ, YouTube ਤੇ ਨਿਊਜ਼ ਸੁਣ ਲਾ ਬਸ। ਤੇ ਬਸ ਬੜਾ ਹੀ ਮਨ ਦੁਖੀ ਹੁੰਦਾ, ਨਾ ਹੀ ਵਲੌਗ ਬਣਾਉਣ ਨੂੰ ਜੀ ਕਰਦਾ ਮੇਰਾ ਤਾਂ ਬਿਲਕੁਲ ਵੀ। ਤੇ ਲਓ ਜੀ, ਆਪਣੀ ਕੜ੍ਹੀ ਦੀ ਫਾਈਨਲ ਲੁੱਕ ਤਿਆਰ ਹੈ। ਲਓ ਜੀ, ਬਾਹਰ ਦਾ ਮਾਹੌਲ ਚੈੱਕ ਕਰੋ। ਸਾਨੂੰ ਤੁਸੀਂ ਦੱਸਿਆ ਹੀ ਨਹੀਂ। ਲਓ ਭਾਈ, ਮੰਮੀ ਬਣਾਉਂਦੇ ਪਏ ਆ। ਨਾ ਕੰਮ ਨਹੀਂ, ਉਹ ਤਾਂ ਫੋਨ ਚਲਾਉਂਦਾ ਸੀ। ਮੰਮੀ ਚਾਹ ਬਣਾਉਂਦੇ ਆ। ਲਓ ਜੀ, ਤੁਸੀਂ ਅੱਜ ਤੇ ਅੱਜ ਹਨਾ ਆਊਗਾ ਹਨਾ ਮੌਸਮ, ਮੈਨੂੰ ਲੱਗਦਾ ਮੀਂਹ ਦਾ ਵੀ ਕੋਈ ਪਤਾ ਨਹੀਂ। ਤੇ ਜਪਜੋਤ ਸਿੰਘ ਬਰਾੜ ਰੈਡੀ ਕਰਤਾ ਸੀ ਆਪਾਂ, ਤੇ ਅੱਜ ਆਪਾਂ ਜਾਣਾ ਹੈਗਾ, ਇਹਦੀ ਅਪਾਇੰਟਮੈਂਟ ਹੈਗੀ ਆ ਡਾਕਟਰ ਕੋਲ। ਉਹ ਵੀਰਵਾਰ ਉਹਨਾਂ ਨੇ ਕਿਹਾ ਸੀ ਚੈੱਕ ਕਰਾ ਕੇ ਜਾਓ, ਜੇ ਫੀਵਰ ਨਾ ਉਤਰ ਜਾਂਦਾ ਮੈਡੀਸਨ ਦੇ ਕੇ, ਫੇਰ ਚੜ੍ਹ ਪੈਂਦਾ। ਤੇ ਵਧੀਆ ਤਿਆਰ ਹੋ ਕੇ ਉਹ ਫਿਰਦਾ ਜੱਟ ਅਗਲਾ। ਤੇ ਮੌਸਮ ਬੜਾ ਹੀ ਸੋਹਣਾ, ਇੱਕੋ ਵਾਰੀ ਅਚਾਨਚੱਕ ਅਸੀਂ ਨਾ ਅੰਦਰ, ਮੈਂ ਤੇ ਜਪਜੋਤ ਅੰਦਰ ਬੈਠੇ ਫੋਨ ਚਲਾਈ ਜਾਂਦੇ ਸੀਗੇ। ਮੈਂ ਤਿਆਰ ਤਾਂ ਉਹਨੂੰ ਪਹਿਲਾਂ ਕਰਤਾ ਸੀ, ਮੈਂ ਕਿਹਾ ਮੈਂ ਤਾਂ ਚਲੋ ਐਨ ਟਾਈਮ ਤੇ ਹੋ ਜਾਊਂਗੀ। ਬੁਲਬੁਲ ਫਿਰਦੇ ਆ। ਬੁਲਬੁਲ ਨਹੀਂ ਹੈ ਬੇਟਾ, ਸਪੈਰੋ ਹੈ। ਅਗਲੇ ਨਵੇਂ ਬੂਟ ਪਾ ਕੇ ਰੈਡੀ ਸ਼ੈਡੀ ਹੋਏ ਫਿਰਦਾ। ਬੁਲਬੁਲ ਨਹੀਂ ਹੈ ਇਹ, ਉਹ ਆ ਗਿਟਾਰ ਜੀ। ਇਧਰੋਂ ਕਾਲਾ ਬੱਦਲ ਚੜ੍ਹੇ ਹੋਏ, ਵੇਖੋ ਮੌਸਮ ਦਾ ਕੋਈ ਪਤਾ ਨਹੀਂਗਾ। ਇੰਨੀ ਧੁੱਪ ਸੀ ਨਾ ਅੱਜ, ਇੰਨੀ ਗਰਮੀ ਸੀ ਨਾ, ਤੇ ਅੱਜ ਦੇਖ ਲਓ ਇੰਨੀ ਗਰਮੀ ਤੋਂ ਬਾਅਦ ਜਿਹੜਾ ਮੌਸਮ ਇੰਨਾ ਚੇਂਜ ਹੋ ਗਿਆ। ਬੇਟਾ ਇੱਧਰ ਧੂੰਆਂ ਆ ਜਾ, ਧੂੰਆਂ ਚੜ੍ਹ ਜੂਗਾ, ਇੱਧਰ ਆ ਜਾ, ਧੂੰਆਂ ਚੜ੍ਹ ਜੂਗਾ।
ਤੇ ਬਰਾੜ ਸਾਹਿਬ ਤਾਂ ਵਧੀਆ ਤਿਆਰ ਹੋਏ ਬੈਠੇ ਨੇ ਤੇ ਮੈਂ ਬਸ ਕੱਪੜੇ ਪਾਉਣੇ ਹੈਗੇ ਆ ਤੇ ਆਪਾਂ ਇਹਨੂੰ ਚੈੱਕਅਪ ਕਰਾ ਲਿਆਵਾਂਗੇ। ਮੈਂ ਕਿਹਾ ਹੁਣੇ ਅਸੀਂ ਨਾ ਵੈਸੇ ਸਬੈਕੇ ਬਾਹਰ ਆਉਣ ਲੱਗਾ, ਜਦੋਂ ਇਹਨੇ ਬੂਹਾ ਖੋਲਿਆ ਤੇ ਮੈਂ ਕਿਹਾ ਹੈ ਮੌਸਮ ਕਿੱਦਾਂ ਦਾ ਹੋਇਆ ਪਿਆ, ਮਤਲਬ ਕਾਲਾ ਆ। ਫਿਰ ਬਾਹਰ ਆ ਕੇ ਅਸੀਂ ਕਿਹਾ ਵੇਖ ਹੀ ਲਈਏ ਕਿੱਦਾਂ ਦਾ ਹੋਇਆ ਪਿਆ ਮਾਹੌਲ। ਤੇ ਸੁਬਾਹ ਦਾ ਆਪਾਂ ਬਣਾਈ ਸੀ ਕੜੀ, ਉਦੋਂ ਮੈਂ ਹਲਕੀ ਜੀ ਵੀਡੀਓ ਲਈ ਸੀ, ਅੱਜ ਬਾਹਲੀ ਬਣਾਈ ਨਹੀਂ ਮੈਂ ਨਾ। ਸਵੇਰੇ ਬਸ ਇੱਕ ਇੰਡਕਸ਼ਨ ਤੇ ਧਰਤੀ ਸੀਗੀ ਤੇ ਰਿੱਝੀ ਗਈ ਚਾਹ, ਚਾਹ ਚਾਹ ਕੀ ਨਹੀਂ ਆ, ਕੜੀ ਰਿੱਝੀ ਗਈ। ਤੇ ਫਿਰ ਮੈਂ ਨਾ ਅੱਜ ਪਕੌੜੇ ਵੀ ਡਿਫਰੈਂਟ ਸਿੰਪਲ ਬਣਾਏ ਸੀਗੇ। ਤੇ ਚਲੋ ਜੀ, ਹੁਣ ਨਾ ਬਸ ਮੈਂ ਥੋੜੇ ਚਿਰ ਨੂੰ ਤਿਆਰ ਹੋਊਂਗੀ, 4 ਕੁ ਵਜੇ ਕੱਪੜੇ ਪਾ ਲੂੰਗੀ, 4:30, 4:15 ਇਹਦੇ ਪਾਪਾ ਆਣਗੇ ਤੇ ਫਿਰ ਅਸੀਂ ਜਾ ਆਵਾਂਗੇ, ਦਵਾਈ ਦਵਾ ਕੇ ਲਿਆਵਾਂਗੇ। ਲਓ ਜੀ, ਟਾਈਮ ਹੋ ਗਿਆ, ਦੇਖੋ ਮੀਂਹ ਆਉਣ ਲੱਗ ਗਿਆ 4 ਵਜੇ ਦਾ ਤੇ ਮੀਂਹ ਲਹਿ ਪਿਆ। ਲਓ ਜੀ, ਆਪਾਂ ਤੁਰੇ ਸੀ ਘਰੋਂ, ਹੁਣੇ ਹੀ ਤੁਰੇ ਸੀ, 5 ਮਿੰਟ ਹੋਏ ਤੇ ਮੀਂਹ ਲਹਿ ਪਿਆ ਆਪਾਂ ਨੂੰ। ਹਜੇ ਆਪਾਂ ਨਾ ਮਾਸੀ ਕਾ ਕੋਠੇ ਹੀ ਪਾਰ ਕਰੇ ਆ ਤੇ ਮੀਂਹ ਲਹਿ ਪਿਆ, ਦੇਖ ਲਓ ਜੀ। ਆਪਾਂ ਹੁਣ ਬਸ ਤਿਆਰ ਹੋ ਪਏ ਸੀਗੇ ਤੇ ਆਪਾਂ ਹੁਣ ਚੱਲੇ ਆ। ਤੁਹਾਨੂੰ ਪਤਾ ਹੀ ਹੈ, ਜਪਜੋਤ ਨੂੰ ਮੈਡੀਸਨ ਦਵਾ ਲਿਆਈਏ। ਅਪਾਇੰਟਮੈਂਟ ਆਪਣੀ ਸ਼ਾਮ ਦੀ ਹੁੰਦੀ ਹੈ, ਸਵੇਰ ਨਹੀਂ ਜਾਇਆ ਜਾਂਦਾਗਾ ਇਹਨਾਂ ਤੋਂ ਕੰਮ ਕਰਕੇ, ਤੇ ਆਪਾਂ ਸ਼ਾਮ ਦੀ ਲੈਣੇ ਹੁੰਦੇ ਆ। ਤੇ ਹੁਣ ਆਪਾਂ ਵੀ ਚਲੋ, ਇੱਥੇ ਮੀਂਹ ਜਿਹਾ ਬੰਦ ਹੋ ਗਿਆ ਲੱਗਦਾ ਨਾ, ਬੰਦ ਜਿਹਾ ਲੱਗਦਾ, ਛੋਟੀ ਭੂਰ ਦਾ ਮੀਂਹ ਹੋ ਗਿਆ ਹੁਣ, ਛੋਟਾ ਮੀਂਹ ਹੈ ਇੱਧਰ। ਸੜਕ ਨਾ ਇੱਕ ਤਾਂ ਟੁੱਟੀ ਪਈ ਹੈ ਜਮਾ ਵਿੱਚੋਂ ਵਿੱਚੋਂ ਜਿੱਦਾਂ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂ, ਫਿਰ ਦੇਖਦੇ ਆਂ ਮੀਂਹ ਕਿੱਥੇ ਪੈਂਦਾ ਕਿੱਥੇ ਨਹੀਂ, ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਤੇ ਲਓ ਜੀ, ਮੰਡੀ ਆਪਾਂ ਪਹੁੰਚ ਗਏ ਤੇ ਮੰਡੀ ਦੇ ਹਾਲਾਤ ਇਦਾਂ ਕਿ ਮੀਂਹ ਇੱਥੇ ਤੇਜ਼ ਆ, ਆਪਣੇ ਪਿੱਛੇ ਸਗੋਂ ਹੈ ਨਹੀਂ ਸੀ, ਬੱਦਲ ਹੀ ਇੱਧਰ ਬਣਿਆ ਪਿਆ ਸੀ ਨਾ, ਬੱਦਲ ਤਾਂ ਬੋਲਦੇ ਨਹੀਂ।
ਉਧਰੋਂ ਹੀ ਆਇਆ ਇੱਧਰ ਨੂੰ।
ਉਧਰੋਂ ਹੀ ਆਇਆ। ਇੱਥੇ ਤਾਂ ਮੀਂਹ ਵਾਵਾ ਲੱਗਦਾ ਹੈ ਮੰਡੀ ਤਾਂ, ਆਪਣੇ ਤਾਂ ਇੰਨਾ ਹੈ ਨਹੀਂ ਸੀ। ਆਹ ਦੇਖੋ ਕਿੰਨੀਆਂ ਸੜਕ ਤੋਂ ਹਿਸਾਬ ਲਾ ਲਓ ਤੁਸੀਂ, ਵਾਵਾ ਹੀ ਮੀਂਹ ਲੱਗ ਰਿਹਾ ਮੈਨੂੰ। ਆਓ।
ਬੇਬੇ ਝੂਲ।
ਹੁਣ ਵੀ ਵੇਖ ਲਓ, ਮੀਂਹ ਤੇਜ਼ ਆ, ਰਾਹ 'ਚ ਖੜ ਜਾਂਦੇ ਬਲਦ ਵੀ ਤਾਂ।
ਮਾਤਾ।
ਜੈ ਮਾਤਾ ਨਹੀਂ ਹੈਗੀ, ਬਲਦ ਹੈ ਤਾਂ। ਵੇਖੋ ਜੀ ਮੀਂਹ ਤੁਸੀਂ, ਵਾਹਵਾ ਹੀ ਇੱਥੇ ਮੀਂਹ ਤਾਂ। ਦੇਖੋ ਸਾਈਡਾਂ ਤੇ ਕਿੰਨਾ ਕਿੰਨਾ ਰੁੜ ਗਿਆ, ਬੋਲਦੇ ਨਹੀਂ ਮੀਂਹ ਵਾਹਵਾ ਇੱਧਰ ਹਨਾ ਪਾਣੀ ਦਾ।
ਇਹ ਚੀਜ਼ੀ ਦਾਦੀ ਪਾਪਾ।
ਆਹੋ, ਚੀਜ਼ੀਆਂ ਦਵਾਉਣ ਹੀ ਚੱਲੇ ਤੈਨੂੰ ਹੁਣ। ਡਾਕਟਰ ਕੋਲ ਸ਼ਿਕਾਇਤ ਲਾਵਾਂਗੇ ਅਸੀਂ ਤੇਰੀ, ਦੱਸਾਂਗੇ ਅਸੀਂ। ਇੱਕ ਤਾਂ ਇਹ ਚਿਪਸ ਖਾਂਦਾ, ਹੋਰ ਵੀ ਕਈ ਚੀਜ਼ਾਂ ਦੇ ਨਾਮ ਦੱਸ ਦਾਂਗੇ, ਆਹ ਖਾਂਦਾ ਹੁੰਦਾ, ਫਿਰ ਤੇਰੇ ਟੀਕਾ ਲਾ ਦੂੰ, ਠੀਕ ਆ? ਟੀਕਾ ਲਵਾਉਣਾ ਕਿ ਨਹੀਂ? ਨਹੀਂ ਲਵਾਉਂਦੇ ਫਿਰ ਆਪਾਂ। ਬਸ ਤੂੰ ਸਾਰਾ ਕੁਝ ਛੱਡ ਦੇ, ਠੀਕ ਹੈ? ਖਾਣਾ ਗੰਦੀਆਂ ਪੰਦੀਆਂ ਚੀਜ਼ਾਂ। ਓਕੇ? ਓਕੇ ਕਹਿ ਦੋ ਮੰਮਾ ਨੂੰ। ਓਕੇ ਮੰਮਾ ਜੀ।
ਮੈਂ ਤਾਂ ਨਾ ਦੇਖੀ ਜਾਂਦਾ।
ਅੱਛਾ, ਦੁਕਾਨਾਂ ਵੇਖੀ ਜਾਂਦਾ ਮੁੰਡਾ। ਇੱਧਰ ਤਾਂ ਮੇਰੇ ਹਿਸਾਬ ਨਾਲ ਪਾਣੀ ਹੋਊਗਾ ਕਿ ਨਹੀਂ?
1, 3,
ਅਜੇ ਤਾਂ ਨਹੀਂ ਗਾ। ਪਰ ਇੱਧਰ ਮੀਂਹ ਵਾਹਵਾ ਪੈ ਗਿਆ ਮੇਰੇ ਹਿਸਾਬ ਨਾਲ ਪਹਿਲਾਂ।
ਐਨੀਆਂ ਵਾਧੂ ਤਾਂ ਸੋਲਜੀਆ।
ਤੇ ਲਓ ਜੀ, ਇੱਥੇ ਬਿਲਕੁਲ ਵੀ ਜਿਹੜਾ ਮੀਂਹ ਦਾ ਨਾਮੋ ਨਿਸ਼ਾਨ ਵੀ ਨਹੀਂ, ਕਣੀਆਂ ਵੀ ਨਹੀਂ ਪਈਆਂ। ਮੈਨੂੰ ਤਾਂ ਲੱਗਦਾ ਕਿ ਹੁਣ ਆ ਗਿਆ।
ਆ ਗਾਂ ਫੇਰ ਹੈਗਾ।
ਇਹ ਕੀ ਗੱਲ ਆ?
ਨਹੀਂ ਆ।
ਛੱਡ ਛੱਡ ਕੇ ਮੀਂਹ ਹਨਾ।
ਆ ਫੇਰ।
ਆਹ ਕੀ ਇੰਨੀ ਕੁ ਜਗ੍ਹਾ ਛੱਡਤੀ ਉਹਨਾਂ ਨੇ, ਪਿੱਛੋਂ ਸਾਰੇ ਮੀਂਹ ਸੀਗਾ। ਆ ਜਿਹੜਾ ਪਿੱਛੋਂ ਤੁਹਾਨੂੰ ਮਾੜਾ ਜਿਹਾ ਏਰੀਆ ਵਿਖਾਇਆ, ਇੱਥੇ ਮੀਂਹ ਹੈ ਨਹੀਂ ਸੀ ਬਿਲਕੁਲ ਵੀ, ਤੇ ਆ ਇੱਥੇ ਫੁੱਲ ਮੀਂਹ ਫੇਰ ਆ। ਕਰ ਲਓ, ਇਹ ਮੌਸਮ ਆ ਨਾ, ਕਹਿੰਦੇ ਪਤਾ ਹੀ ਨਹੀਂ ਲੱਗਦਾ, ਵੱਟ ਦੇ ਨਾਲ ਵੱਟ ਛੱਡ ਜਾਂਦਾ ਹੁੰਦਾ। ਸ਼ਾਇਦ ਮੰਮੀ ਕਹਿੰਦੇ ਹੁੰਦੇ ਆ, ਇਹਦਾ ਮੀਂਹ ਦਾ ਕੋਈ ਭਰੋਸਾ ਨਹੀਂ ਹੁੰਦਾ, ਨਾਲ ਦੀ ਜਮਾਂ ਵੱਟ ਵੀ ਛੱਡ ਜਾਂਦਾ ਹੁੰਦਾ। ਤੇ ਇੱਧਰ ਮੀਂਹ ਫੁੱਲ ਆ, ਵੇਖ ਲਓ ਤੁਸੀਂ, ਸੜਕਾਂ ਭਰੀਆਂ ਫੁੱਲ, ਦੇਖ ਸਕਦੇ ਹੋ ਭਾਈ।
ਵਧੀਆ ਵਧੀਆ ਤੇਲ ਜਾਂਦੀ ਆ।
ਇੱਥੇ ਘੱਟ ਲੱਗਦਾ ਮੈਨੂੰ ਥੋੜਾ ਮੀਂਹ।
ਗਾਂ ਫੇਰ ਹੈ।
ਗਾਂਹ ਫੇਰ ਹੈ ਨਹੀਂ ਮੀਂਹ। ਇਹ ਕੀ ਗੱਲ ਆ? ਅੱਜ ਤਾਂ ਮੀਂਹ ਨੇ ਉਹ ਕੀਤਾ ਪਿਆ, ਕਮਾਲ ਕਰਿਆ ਪਿਆ। ਇੱਥੇ ਹੈ ਹੀ ਨਹੀਂ ਮੀਂਹ ਬਿਲਕੁਲ ਵੀ, ਵੇਖੋ ਹੈ ਹੀ ਨਹੀਂਗਾ ਬਿਲਕੁਲ ਵੀ। ਸੁੱਕੀ ਸੜਕ ਪਈ ਹੈ ਹਨਾ। ਰੱਬ ਦੇ ਰੰਗ ਨਿਆਰੇ ਐਂ ਹੀ ਕਹਿੰਦੇ ਆ, ਰੰਗ ਨਿਆਰੇ ਹੀ ਆ। ਦੇਖ ਲਓ, ਇੱਥੇ ਬਿਲਕੁਲ ਵੀ ਮੀਂਹ ਹੈ ਨਹੀਂ, ਇੱਕ ਬੂੰਦ ਵੀ ਹੈ ਨਾ, ਇੱਕ ਬੂੰਦ ਦਾ ਮੀਂਹ ਵੀ ਹੈ ਨਹੀਂ, ਦੇਖ ਲਓ। ਤੇ ਆਪਾਂ ਕੋਈ ਖਾਸ ਨਹੀਂ, ਓਨੇ ਕੁ ਰਾਹ 'ਚ ਹੀ ਤੁਰੇ ਫਿਰਦੇ ਆ। ਹੋ ਸਕਦਾ ਗਾਂਹ ਮੀਂਹ ਹੋਵੇ, ਆਪਾਂ ਦੇਖਦੇ ਆ ਕਿੱਥੋਂ ਕੁ ਤੱਕ ਨਹੀਂ ਹੈਗਾ ਤੇ ਕਿੱਥੋਂ ਕੁ ਤੱਕ ਦੁਬਾਰਾ ਆਊਗਾ। ਮੇਰੇ ਹਿਸਾਬ ਨਾਲ ਇੱਧਰ ਹੈ ਨਹੀਂ, ਉਧਰ ਆਪਣੇ ਏਰੀਏ 'ਚ ਹੀ ਹੈ ਮੈਨੂੰ ਲੱਗਦਾ।
ਬਠਿੰਡੇ ਹੋਊਗਾ।
ਬਠਿੰਡੇ ਹੋਊਗਾ।
ਗਾਂਹ ਹੋਊਗਾ।
ਚਲੋ ਆਪਾਂ ਦੇਖਦੇ ਹਾਂ, ਫਿਰ ਤੁਹਾਨੂੰ ਦੱਸਦੇ ਆ ਕਿੱਥੇ ਕੁ ਜਾ ਕੇ ਮੀਂਹ ਆ ਗਿਆ ਸੀ ਆਪਾਂ ਨੂੰ। ਫਿਲਹਾਲ ਆਪਾਂ ਨੂੰ ਜਿਹੜਾ ਮੀਂਹ ਹੈ ਨਹੀਂ ਇੱਥੇ। ਇੱਥੇ ਤਾਂ ਆਪਣਾ ਆ ਗਿਆ, ਇੱਥੇ ਕੀ ਗਿੱਲ ਪੱਤੀ ਆ ਗਿਆ, ਆ ਦਿੱਲੀ ਪਬਲਿਕ ਸਕੂਲ ਆ ਗਿਆ।
ਗਿੱਲ ਬੱਤੀ।
ਇੱਥੇ ਜੇ ਮੀਂਹ ਬਿਲਕੁਲ ਵੀ ਹੈ ਨਹੀਂਗਾ, ਨਾਮ ਵੀ ਨਹੀਂਗਾ ਮੀਂਹ ਦਾ ਤਾਂ, ਕਿ ਮੀਂਹ ਵੀ ਪਈ ਜਾਂਦਾ। ਪਿੱਛੇ ਇੰਨਾ ਮੀਂਹ ਸੀ, ਬਹੁਤ ਤੇਜ਼ ਮੀਂਹ ਸੀਗਾ, ਉਦੋਂ ਤਾਂ ਮੈਂ ਵੀਡੀਓ ਵੀ ਨਹੀਂ ਬਣਾਈ, ਉਦੋਂ ਪਿੱਛੇ ਤਾਂ ਬਹੁਤ ਜ਼ਿਆਦਾ ਮੀਂਹ ਸੀ। ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬਠਿੰਡੇ। ਇੱਥੇ ਫਿਲਹਾਲ ਅੱਜ ਦੀ ਘੜੀ ਇੱਥੇ ਤਾਂ ਮੈਨੂੰ ਕੋਈ ਨਹੀਂ ਮੀਂਹ ਦਿਖ ਰਿਹਾ। ਗਾਂਹ ਜਾ ਕੇ ਦੇਖਦੇ, ਗਾਂਹ ਮੈਨੂੰ ਲੱਗਦਾ ਪਿਆ ਸ਼ਾਇਦ ਕਿ ਉਦਾਂ ਹੀ ਲੱਗ ਰਿਹਾ ਵੇਖਣ 'ਚ ਤਾਂ ਮੈਨੂੰ ਇਦਾਂ ਲੱਗਦਾ ਜਿਵੇਂ ਇੱਥੇ ਮੀਂਹ ਜਾਂ ਹਨੇਰੀ ਟਾਈਪ ਹੁੰਦਾ ਨਾ ਅੱਗੋਂ, ਇਦਾਂ ਲੱਗ ਰਿਹਾ। ਦੇਖਦੇ ਹਾਂ ਗਾਂਹ ਜਾ ਕੇ।
ਬੱਦਲ ਹੀ ਹੈ।
ਮੀਂਹ ਤਾਂ ਹੈ ਨਹੀਂ ਹੈ ਨਾ।
ਆ ਜਾਊ ਹੋਰ 10 ਮਿੰਟ।
ਬਠਿੰਡੇ ਵੇਖ ਲਓ, ਭੋਰਾ ਮੀਂਹ ਨਹੀਂਗਾ, ਤੇ ਆਪਣੇ ਉਧਰ ਗੋਨੇ ਆਣੇ ਤੇ ਆਪਣੇ ਪਿੰਡ ਵੱਲ ਤਾਂ ਫੁੱਲ ਮੀਂਹ ਸੀਗਾ।
ਮੰਮਾ ਜੀ।
ਹਾਂਜੀ ਬੇਟਾ ਜੀ।
ਹੈਲੋ ਜੀ, ਹੈਲੋ।
ਹੈਲੋ ਜੀ, ਹੈਲੋ ਜੀ।
ਪਾਪਾ ਦੇ ਤੁਸੀਂ ਨਹੀਂ, ਪਾਪੇ ਤੋਂ ਤਲੀ।
ਕੀ ਕਹੀ ਜਾਂਦੇ ਹੋ?
ਪਾਪੇ ਤੋਂ ਲੀਤੀ ਆ।
ਅੱਛਾ।
ਤੇਰੇ ਨਾਲ ਵਾਧੂ ਆ, ਤੇਰੇ ਤੋਂ ਚੁੱਟਲ ਵੀ ਆ।
ਅੱਛਾ। ਲਓ ਜੀ, ਕੋਈ ਮੀਂਹ ਨਹੀਂ ਹੈਗਾ ਬਠਿੰਡੇ, ਓਕੇ ਰਿਪੋਰਟ ਆ ਬਿਲਕੁਲ। ਵੈਸੇ ਤਾਂ ਵਧੀਆ, ਚਲੋ ਹਨਾ, ਮੀਂਹ ਹੈ ਨਹੀਂ ਤਾਂ ਆਪਾਂ ਵੀ ਚੱਲੇ, ਅਕਸਰ ਮੀਂਹ ਹੋਵੇ ਤਾਂ ਔਖਾ ਹੋ ਜਾਵੇ। ਤੇ
ਪਾਪਾ ਨੇ
ਤੇ ਲਓ ਜੀ, ਆਪਾਂ ਪਹੁੰਚ ਗਏ ਬਠਿੰਡੇ 100 ਫੁੱਟੀ ਰੋਡ ਤੇ, ਤੇ ਆਪਾਂ ਲੈ ਲਈ ਸੀ ਮੈਡੀਸਨ। ਓਕੇ ਰਿਪੋਰਟ ਆ ਬਰਾੜ ਸਾਹਿਬ, ਹਨਾ? ਓਕੇ ਰਿਪੋਰਟ ਆ ਨਾ? ਆ ਕੀ ਕਰੀ ਜਾਂਦਾ ਦੇਖਿਓ। ਲਓ ਜੀ, ਆਪਾਂ ਪਹੁੰਚ ਗਏ ਨਹਿਰਾਂ ਤੇ। ਤੇ ਬਠਿੰਡੇ ਤਾਂ ਕੋਈ ਮੀਂਹ ਮੂੰਹ ਨਹੀਂ ਸੀ, ਇੱਕ ਵੀ ਕਣੀ ਹੈ ਨਹੀਂ ਸੀਗੀ ਬਿਲਕੁਲ ਵੀ।
ਕਿੱਥੇ ਬੇਟਾ?
ਦੂਜੇ ਦਾ ਹੁਣ ਤਾਂ।
ਉਹ ਇੱਥੇ ਵੀ ਹੈਗੇ ਆ ਸ਼ਾਇਦ, ਦੇਖ ਲੈਂਦੇ ਆ ਕੋਈ ਨਾ ਆਪਾਂ ਇੱਥੇ।
ਇੱਥੇ ਹੀ ਦੇਖੇ ਸੀ ਬੇਟਾ।
ਉਹ ਅੱਗੇ ਹੁੰਦੀ ਹੈ।
ਜੇ ਹੋਏ ਤਾਂ ਹੋਣਗੇ, ਨਹੀਂ ਤਾਂ ਫਿਰ ਪੁੱਤ ਫਿਰ ਨਹੀਂ ਹੋਣੇ।
ਸ਼ਾਮ ਨੂੰ ਇੱਥੇ ਤਾਂ ਪੂਰੀ ਮਹਿਫਲ ਲੱਗੀ ਹੁੰਦੀ ਹੈ ਖਾਣ ਪੀਣ।
ਆਹ ਵਾਲੇ ਕਿਹੜਾ ਪੁੱਤ? ਆਹ ਵਾਲੇ?
ਮੱਛੀ ਕਿੱਥੇ ਤੇ ਮੱਛੀ?
ਉਹ ਵੇਖੋ ਜੀ।
ਲਓ ਜੀ, ਆਪਾਂ ਖੜੇ ਹੋਏ ਆ ਬਠਿੰਡੇ। ਇੱਧਰ ਤੁਸੀਂ ਦੇਖ ਸਕਦੇ ਹੋ, ਆਪਾਂ ਖੜੇ ਹਾਂ ਝੀਲਾਂ ਕੋਲ। ਤੇ ਨਾ ਆਪਾਂ ਇੱਥੇ ਲੈਣਾ ਸੀ, ਜਪਜੋਤ ਨੇ ਕਹਿੰਦਾ ਸੀ ਨਾ ਫਿਸ਼ ਹੁੰਦੀ ਹੈ ਨਾ, ਤੁਸੀਂ ਦੇਖਿਆ ਹੋਣਗੀਆਂ, ਇੱਕ ਮਿੰਟ, ਤੁਸੀਂ ਦੇਖਿਆ ਹੋਣਗੇ ਪਲਾਸਟਿਕ ਦੀਆਂ ਫਿਸ਼ ਜਿਹੀਆਂ ਹੁੰਦੀਆਂ ਨੇ, ਹਵਾ ਜੀ ਭਰੀ ਹੁੰਦੀ ਸੀ। ਅਸੀਂ ਪਹਿਲਾਂ ਇੱਥੇ ਮਿੰਟ, ਪਲਾਸਟਿਕ ਦਾ ਸਮਾਨ ਵੀ ਹੁੰਦਾ ਨਾ, ਜਿਵੇਂ ਟੱਬ ਵਗੈਰਾ ਪਏ, ਤੇ ਅਸੀਂ ਇੱਥੇ ਪੁੱਛਿਆ ਸੀਗਾ ਕਿ ਉਹ ਫਿਸ਼ ਹੈਗੀ ਆ, ਉਹ ਕਹਿੰਦੇ ਨਹੀਂ, ਆਪਾਂ ਨਾ ਨੈਕਸਟ ਟਾਈਮ, ਮਤਲਬ ਨੈਕਸਟ ਟਾਈਮ ਜਦ ਤੁਸੀਂ ਆਏ ਉਦੋਂ ਆਪਾਂ ਤੁਹਾਨੂੰ ਦੇ ਦਾਂਗੇ, ਉਹ ਐਤਕੀ ਖਤਮ ਹੋਈਆਂ ਪਈਆਂ ਨੇ। ਤੇ ਫਿਰ ਹੁਣ ਕੀ ਕੀਤਾ, ਉਹ ਜਿਹੜੀ ਫਿਸ਼ ਸੀ ਨਾ ਉਹ ਪਿੱਛੇ ਦੇਖ ਕੇ ਆਂਦੀ ਸੀਗੀ। ਸੋ ਹੁਣ ਪਿੱਛੋਂ ਮਤਲਬ ਉਹਨਾਂ ਨੇ ਕੀ ਕੀਤਾ ਨਾ, ਉਹ ਪਿੱਛੋਂ ਮਤਲਬ ਹੁਣ ਦੇਖਣ ਗਏ ਆ, ਪਿੱਛੋਂ ਲੈ ਕੇ ਆਉਣਗੇ ਤੇ then ਆਪਾਂ ਤੁਹਾਨੂੰ ਵਿਖਾਉਣੇ ਆ ਕਿਹੜੀ ਚੀਜ਼, ਮਤਲਬ ਕਿਹੜੀ ਫਿਸ਼ ਲੈ ਕੇ ਆਉਂਦੇ, ਫਿਰ ਤੁਹਾਨੂੰ ਦਿਖਾਉਣੀ ਆ ਮੈਂ। ਲੈ ਆਂਦੀ ਫਿਸ਼?
ਇਹ ਫਿਸ਼ ਲਈ ਨਹੀਂ ਇੱਥੇ ਜਾ ਕੇ, ਉੱਥੇ ਜਾ ਕੇ ਬਦਲ ਗਿਆ।
ਲਓ ਜੀ, ਇਹ ਤਾਂ ਬਦਲ ਗਏ ਕਹਿੰਦੇ ਜਾ ਕੇ ਉੱਥੇ। ਬਦਲ ਵੀ ਜਾਂਦੇ ਹੋ ਤੁਸੀਂ? ਆ ਲੈ ਕੇ ਆਇਆ ਬਾਲ ਉੱਥੋਂ। ਆਂਟੀ ਕਹਿੰਦੇ ਕਾਕੂ ਚਲਾ ਗਿਆ, ਆਂਟੀ ਖੜੇ ਕਹਿੰਦੇ ਕਾਕੂ,
ਹਵਾ ਵੀ ਨਹੀਂ।
ਕਹਿੰਦੇ ਕਾਕੂ ਚਲਾ ਗਿਆ ਖੇਡਾਂ ਲੈਣ। ਮੈਂ ਕਿਹਾ ਹਾਂਜੀ ਹਾਂ, ਕਾਕੂ ਚਲਾ ਗਿਆ ਖੇਡਾਂ ਲੈਣ ਵਾਸਤੇ। ਕਾਕਾ ਲੈ ਕੇ ਆਇਆ ਕੱਲਾ ਫੁੱਟਬਾਲ ਹੈ। ਉਹ ਵੜ ਗਿਆ ਦੁਕਾਨ ਦੇ ਵਿੱਚ, ਹੁਣ ਫਰਮਾਇਸ਼ਾਂ ਦੇ ਨਾਲ ਚੀਜ਼ਾਂ ਲੈਣ ਗਿਆ ਹੈਗਾ। ਤਾਂ ਆਪਾਂ ਖੜੇ ਸੀ ਤੇ ਮੰਡੀ, ਟਾਈਮ ਹੋ ਗਿਆ ਮੈਨੂੰ ਲੱਗਦਾ 6:30 ਵਜੇ ਦਾ। ਆਉਂਦਾ ਹੀ ਨਹੀਂ ਹੁਣ ਦੁਕਾਨ ਚੋਂ ਬਾਹਰ, ਜਵਾਕਾਂ ਨੂੰ ਬਹੁਤ ਔਖਾ ਕੱਢਣਾ ਦੁਕਾਨਾਂ ਚੋਂ ਬਾਹਰ। ਹਜੇ ਵੀ ਨਹੀਂ ਆਉਂਦਾ, ਵੇਖਿਓ ਚੀਜ਼ ਲੈ ਵੀ ਲਈ ਆ।